ਨਾਮ ਹੋਦਾ ਮੇਰਾ ਨਾਮ ਬਲਵਿੰਦਰ ਸਿੰਘ ਆ ਪਿੰਡ ਫੱਤੇ ਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆ ਆਪਣਾ ਆਰਾਣੀ ਮਾਹੂ ਗੇੜ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾ ਤੋਂ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ ਤੇ ਦੋ ਬੰਦੇ ਸੀ ਮੋਟਰਸਾਈਕਲ ਤੇ ਇੱਕ ਪਲਸਰ ਮੋਟਰਸਾਈਕਲ ਹੀ ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀ ਤੇ ਚਿੱਟੇ ਰੰਗ ਦਾ ਸਾਫਾ ਬਲੇਟਿਆ ਸੀ ਉਹਨਾਂ ਮੁੰਡੇ ਨੇ ਇੱਕ ਚਲਾਉਣ ਵਾਲਾ ਵੱਖਰਾ ਪਿੱਛੇ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਦੋ ਅੱਜ ਦਿਨ ਦਿਹਾੜੇ ਪੌਣੇ ਪੌਣੇ ਦੇ 10 ਵਜੇ ਹੀ ਦਿਖਾ ਲਾ ਤੇ ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ ਪੈਸਿਆਂ ਦੀ ਕੋਈ ਗੱਲ ਨਹੀਂ ਜੇ ਵੀ ਜੇ ਵੀ ਲਾਗੇ ਲਾਗੇ ਜੇ ਵੀ ਲੋ ਤੋੜ ਕੇ ਨਾਲੋਂ ਲੈ ਗਏ ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਹੀ ਉਹ ਬੰਦੇ ਸੀ ਉਹਨਾਂ ਦਾ ਸੜ ਗਿਆ ਮੋਟਰਸਾਈਕਲ ਵੱਡਾ ਹੀ ਭਜਾਇਆ ਬਹੁਤ ਧੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜੀ ਅੱਛਾ ਬਹੁਤ ਭਜਾਇਆ ਜੇ ਪਕੜੇ ਜਾਂਦੇ ਤੇ ਫਿਰ ਹਾਂਜੀ ਹਾਂ ਮੂੰਹ ਬਨੇ ਹੋਏ ਸੀ ਇਹਨਾਂ ਦੇ ਮੋਨੇ ਸੀ ਮੁੰਡੇ ਕਾਰਵਾਈ ਹੋਣੀ ਚਾਹੀਦੀ ਤੇ ਮੇਰੇ ਜੋ ਪ੍ਰੂਫ ਹੋ ਲੈ ਗਏ ਨੇ ਉਹਨਾਂ ਤੇ ਕੋਈ پیسے ਰਕਮ ਦਾ ਵੀ ਕੁਝ ਪੁੱਛ ਨਹੀਂ ਹੋਣਾ ਚਾਹੀਦਾ